ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਖਾਸ ਕਰਕੇ ਭੈਣਾਂ ਬੀਬੀਆਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਚਾਰ ਨਿਯਮਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਇਹ ਸਾਡੇ ਘਰ ਦੇ ਵਿੱਚ ਤੰਦਰੁਸਤੀ ਅਤੇ ਤਰੱਕੀ ਦੇ ਰਾਹ ਖੋਲ੍ਹ ਦਿੰਦੇ ਆ। ਕਿਹਾ ਜਾਂਦਾ ਜਿਸ ਘਰ ਦੀਆਂ ਔਰਤਾਂ ਹਰ ਰੋਜ਼ ਇਹ ਚਾਰ ਕੰਮ ਨੇਮ ਦੇ ਨਾਲ ਕਰਦੀਆਂ ਨੇ, ਉਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਹਰ ਕੰਮ ਦੇ ਵਿੱਚ ਬਰਕਤ ਰਹਿੰਦੀ ਆ। ਉਸ ਘਰ ਦੇ ਜੀ ਤੰਦਰੁਸਤ ਰਹਿੰਦੇ ਆ, ਖੁਸ਼ ਰਹਿੰਦੇ ਆ ਅਤੇ ਤਰੱਕੀ ਕਰਦੇ ਆ। ਕਿਉਂਕਿ ਸੰਗਤ ਜੀ, ਇਹ ਗੱਲ ਤਾਂ ਸਾਫ਼ ਸਪਸ਼ਟ ਆ ਕਿ ਜੇਕਰ ਸਾਨੂੰ ਆਪਣੇ ਜੀਵਨ ਦੇ ਵਿੱਚ ਤਰੱਕੀ ਚਾਹੀਦੀ ਆ, ਕੰਮਾਂ ਕਾਰਾਂ ਦੇ ਵਿੱਚ ਕਾਮਯਾਬੀ ਚਾਹੀਦੀ ਆ, ਤਾਂ ਉਹਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣੇ ਬਹੁਤ ਜ਼ਰੂਰੀ ਆ। ਕਿਉਂਕਿ ਜੇ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣਗੇ ਤਾਂ ਹੀ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਸੋ ਤਨ ਅਤੇ ਮਨ ਦੀ ਤੰਦਰੁਸਤੀ ਹੀ ਇਨਸਾਨ ਨੂੰ ਕਾਮਯਾਬ ਬਣਾਉਂਦੀ ਆ, ਉਹਦੇ ਜੀਵਨ ਦੇ ਵਿੱਚ ਤਰੱਕੀ ਲੈ ਕੇ ਆਉਂਦੀ ਆ। ਪਰ ਹੁਣ ਸਵਾਲ ਇਹ ਆ ਵੀ ਅਸੀਂ ਆਪਣੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਕਿੰਜ ਰੱਖੀਏ? ਤਾਂ ਇਹਦਾ ਜਵਾਬ ਇਹ ਆ ਕਿ ਤਨ ਅਤੇ ਮਨ ਦੋਵਾਂ ਨੂੰ ਚੰਗੀ ਖੁਰਾਕ ਦੇ ਕੇ। ਜਿਵੇਂ ਤਨ ਦੀ ਖੁਰਾਕ ਆ ਚੰਗਾ ਭੋਜਨ, ਪੌਸ਼ਟਿਕ ਭੋਜਨ, ਉਸੇ ਤਰ੍ਹਾਂ ਮਨ ਦੀ ਖੁਰਾਕ ਆ ਚੰਗੇ ਵਿਚਾਰ। ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਪੌਸ਼ਟਿਕ ਭੋਜਨ ਖਾਣਾ ਜ਼ਰੂਰੀ ਆ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਚੰਗੇ ਵਿਚਾਰ ਮਨ ਦੇ ਵਿੱਚ ਭਰਨੇ ਜ਼ਰੂਰੀ ਆ, ਪੋਜ਼ੀਟਿਵ ਵਿਚਾਰ, ਨੈਗੇਟਿਵਿਟੀ ਤੋਂ ਦੂਰ ਰਹਿਣਾ ਹੈ। ਤਨ ਅਤੇ ਮਨ ਦੋਵਾਂ ਦੀ ਸਾਫ਼ ਸਫਾਈ ਬਹੁਤ ਜ਼ਰੂਰੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਚਾਰ ਨਿਯਮਾਂ ਬਾਰੇ ਹੀ ਗੱਲ ਕਰਾਂਗੇ। ਸੰਗਤ ਜੀ, ਬਜ਼ੁਰਗ ਅਕਸਰ ਸਮਝਾਉਣ ਦੇ ਲਈ ਇੱਕ ਉਦਾਹਰਨ ਦਿੰਦੇ ਸਨ, ਕਹਿੰਦੇ ਮਾਇਆ ਦੀ ਦੇਵੀ ਭਾਵ ਲਕਸ਼ਮੀ ਜੀ ਅਤੇ ਦਲਿੱਦਰਤਾ ਦੋਵੇਂ ਸਕੀਆਂ ਭੈਣਾਂ ਨੇ ਅਤੇ ਦੋਵੇਂ ਹੀ ਹਰ ਰੋਜ਼ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਅੱਗੋਂ ਦੀ ਲੰਘਦੀਆਂ ਨੇ। ਜਿਹਨੂੰ ਜਿਹੜਾ ਘਰ ਪਸੰਦ ਆਉਂਦਾ ਏ ਉਸ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਆ, ਵਾਸ ਕਰ ਜਾਂਦੀ ਆ। ਕਿਉਂਕਿ ਦੋਵਾਂ ਦੀ ਪਸੰਦ, ਦੋਵਾਂ ਦਾ ਸੁਭਾਅ ਵੱਖ-ਵੱਖ ਆ। ਮਾਇਆ ਦੀ ਦੇਵੀ ਨੂੰ ਪਸੰਦ ਆ ਉਦਮੀ ਲੋਕ, ਮਿਹਨਤੀ ਲੋਕ, ਸਾਫ਼ ਸਫਾਈ ਵਾਲੇ ਲੋਕ। ਅਤੇ ਦਲਿੱਦਰਤਾ ਨੂੰ ਪਸੰਦ ਆ ਗੰਦਗੀ, ਖਿਲਰੀਆਂ ਹੋਈਆਂ ਚੀਜ਼ਾਂ, ਹਨੇਰਾ, ਕਲਾ ਕਲੇਸ਼, ਆਲਸ। ਤੇ ਫਿਰ ਦਲਿੱਦਰਤਾ ਨੂੰ ਜਦੋਂ ਇਹ ਚੀਜ਼ਾਂ ਦਿਖਦੀਆਂ ਨੇ ਤਾਂ ਉਸ ਘਰ ਦੇ ਵਿੱਚ ਉਹ ਪ੍ਰਵੇਸ਼ ਕਰ ਜਾਂਦੀ ਹੈ, ਉਸ ਘਰ ਨੂੰ ਹੋਰ ਇਹਨਾਂ ਚੀਜ਼ਾਂ ਦੇ ਨਾਲ ਭਰ ਦਿੰਦੀ ਆ। ਆਲਸੀ ਲੋਕਾਂ ਨੂੰ ਹੋਰ ਆਲਸੀ ਬਣਾਉਂਦੀ ਆ, ਉਹਨਾਂ ਦੇ ਸੁਭਾਅ ਨੂੰ ਹੌਲੀ ਹੌਲੀ ਚਿੜਚਿੜਾ ਕਰ ਦਿੰਦੀ ਆ, ਹੌਲੀ ਹੌਲੀ ਉਹਨਾਂ ਦੇ ਸਰੀਰ ਨੂੰ ਬਿਮਾਰੀਆਂ ਦੇ ਨਾਲ ਜਕੜ ਲੈਂਦੀ ਆ। ਫਿਰ ਚੰਗੇ ਭਲੇ ਚੱਲਦੇ ਚੱਲਦੇ ਉਹਨਾਂ ਦੇ ਕੰਮਕਾਰ ਰੁਕ ਜਾਂਦੇ, ਕਿਉਂਕਿ ਜੇਕਰ ਸਾਡਾ ਸਰੀਰ ਬਿਮਾਰ ਆ, ਸਰੀਰ ਨੂੰ ਹਰ ਵੇਲੇ ਆਲਸ ਪਿਆ ਰਹਿੰਦਾ ਏ, ਤਾਂ ਫਿਰ ਕੰਮਾਂ ਕਾਰਾਂ ਨੇ ਤਾਂ ਰੁਕਣਾ ਹੀ ਆ। ਅਸੀਂ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਪਰ ਜੇ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਹੋਣ, ਨਰੋਏ ਹੋਣ, ਮਨ ਖੁਸ਼ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਤਾਂ ਅਸੀਂ ਆਪਣੇ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਸੋ ਇਸ ਕਰਕੇ ਕਿਹਾ ਜਾਂਦਾ ਕਿ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ, ਅੰਮ੍ਰਿਤ ਵੇਲੇ ਉੱਠੋ। ਖਾਸ ਕਰਕੇ ਘਰ ਦੀ ਮੁਖੀਆ ਔਰਤ ਨੂੰ ਇਹ ਸਲਾਹ ਦਿੱਤੀ ਜਾਂਦੀ ਆ, ਕਿਉਂਕਿ ਹਰ ਘਰ ਦੇ ਵਿੱਚ ਆਪਾਂ ਦੇਖਦੇ ਆ ਕਿ ਸਭ ਤੋਂ ਪਹਿਲਾਂ ਘਰ ਦੀਆਂ ਔਰਤਾਂ ਉੱਠਦੀਆਂ ਨੇ, ਉਹੀ ਚਾਹ ਪਾਣੀ ਨਾਸ਼ਤਾ ਤਿਆਰ ਕਰਕੇ ਘਰ ਦੇ ਬਾਕੀ ਜੀਆਂ ਨੂੰ ਉਠਾਉਂਦੀਆਂ ਨੇ। ਇਸ ਕਰਕੇ ਕਿਹਾ ਜਾਂਦਾ ਕਿ ਘਰ ਦੀ ਜੋ ਵੀ ਮੁਖੀਆ ਔਰਤ ਆ, ਜਿਹਦੇ ਉੱਤੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਆ, ਜਿਹਦੇ ਉੱਤੇ ਰਸੋਈ ਦੀ ਜ਼ਿੰਮੇਵਾਰੀ ਆ, ਉਹ ਅੰਮ੍ਰਿਤ ਵੇਲੇ ਉੱਠੇ, ਸਭ ਤੋਂ ਪਹਿਲਾਂ ਉੱਠੇ, ਉੱਠ ਕੇ ਸਭ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਜਪੇ। ਬਿਸਤਰ ਤੋਂ ਪੈਰ ਬਾਅਦ ਵਿੱਚ ਲਾਉਣਾ ਹੈ, ਪਹਿਲਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ, ਬਸ ਉਹ ਨਾਮ ਜਾਪ ਕਰੋ। ਕਈ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ ਹੀ ਝਾੜੂ ਬੌਕਰ ਫੜ ਲੈਂਦੀਆਂ ਨੇ, ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੰਦੀਆਂ ਨੇ। ਉਹ ਕਹਿੰਦੀਆਂ ਕਿਉਂਕਿ ਇਹ ਵੀ ਤਾਂ ਕਿਹਾ ਹੀ ਜਾਂਦਾ ਹੈ ਕਿ ਘਰ ਦੀ ਸਾਫ਼ ਸਫਾਈ ਰੱਖੋ, ਜਿੱਥੇ ਸਾਫ਼ ਸਫਾਈ ਹੋਵੇ ਉੱਥੇ ਲక్ష్ਮੀ ਜੀ ਵਾਸ ਕਰਦੀ ਆ। ਤਾਂ ਸੰਗਤ ਜੀ, ਘਰ ਦੀ, ਆਪਣੇ ਸਰੀਰ ਦੀ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ ਆ, ਪਰ ਇਹਦਾ ਵੀ ਇੱਕ ਟਾਈਮ ਆ। ਜਿਵੇਂ ਆਪਾਂ ਸਵੇਰੇ ਸਵੇਰ ਉੱਠਦੇ ਆ ਤਾਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਨਾਮ ਜਪਣਾ ਜ਼ਰੂਰੀ ਆ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਜ਼ਰੂਰੀ ਆ, ਸਾਡੇ ਮਨ ਦੀ ਸਾਫ਼ ਸਫਾਈ ਕਰਨੀ ਜ਼ਰੂਰੀ ਆ। ਜੇ ਅਸੀਂ ਥੋੜ੍ਹੀ ਦੇਰ ਵੀ ਆਪਣੇ ਮਨ ਨੂੰ ਖੁੱਲ੍ਹਾ ਛੱਡ ਦਿੱਤਾ, ਗੁਰੂ ਚਰਨਾਂ ਦੇ ਨਾਲ ਜੋੜਨ 'ਚ ਦੇਰੀ ਹੋ ਗਈ, ਤਾਂ ਇਹ ਮਨ ਦੇ ਉੱਤੇ ਕਈ ਤਰ੍ਹਾਂ ਦੇ ਬੋਝ, ਚਿੰਤਾਵਾਂ ਹਾਵੀ ਹੋ ਜਾਂਦੀਆਂ ਨੇ। ਪਿਛਲੇ ਦਿਨ ਦੇ ਕੰਮ, ਅਗਲੇ ਦਿਨ ਦੇ ਕੰਮ ਯਾਦ ਆਉਣ ਲੱਗ ਜਾਂਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਯਾਦ ਆਉਣ ਲੱਗ ਜਾਂਦੀਆਂ ਨੇ। ਸੋ ਇਸ ਕਰਕੇ ਉੱਠਦਿਆਂ ਸਾਰ ਪਹਿਲਾਂ ਨਾਮ ਜਪ ਕਰਕੇ ਆਪਣੇ ਮਨ ਨੂੰ ਨਾਮ ਦੀ ਖੁਰਾਕ ਦੇਣੀ ਆ। ਇਹਨੂੰ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਭਰਨਾ ਹੈ। ਬਿਸਤਰ ਤੇ ਬੈਠਿਆਂ ਬੈਠਿਆਂ ਹੱਥ ਮੂੰਹ ਧੋਣ ਤੋਂ ਪਹਿਲਾਂ ਹੀ ਜਿੰਨੀ ਦੇਰ ਹੋ ਸਕੇ 5 ਵਾਰ, 50 ਵਾਰ, 500 ਵਾਰ ਨਾਮ ਜਪੋ। ਜੋ ਭੈਣਾਂ ਸਿੱਖ ਧਰਮ ਦੇ ਵਿੱਚ ਨੇ ਉਹ ਗੁਰਮੰਤਰ ਜਪੋ, ਵਾਹਿਗੁਰੂ ਜੀ ਦਾ ਜਾਪ ਕਰੋ, ਜਾਂ ਫਿਰ ਜਿਸ ਵੀ ਨਾਮ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਦੇ ਹੋ, ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਫਿਰ ਉਸ ਤੋਂ ਬਾਅਦ ਪੈਰ ਭੁੰਜੇ ਜ਼ਮੀਨ ਤੇ ਪਾਉਣਾ ਹੈ ਅਤੇ ਸਭ ਤੋਂ ਪਹਿਲਾਂ ਇਸ਼ਨਾਨ ਕਰੋ, ਕਿਉਂਕਿ ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ ਤਾਂ ਸਾਡਾ ਸਰੀਰ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਹੈ। ਨਹੀਂ ਤਾਂ ਕਈ ਵਾਰ ਅੰਮ੍ਰਿਤ ਵੇਲੇ ਉੱਠਣ ਦੇ ਬਾਵਜੂਦ ਵੀ ਆਲਸ ਖਹਿੜਾ ਨਹੀਂ ਛੱਡਦਾ। ਬੰਦੇ ਦਾ ਸਰੀਰ ਸੁਸਤ ਸੁਸਤ ਜਿਹਾ ਰਹਿੰਦਾ, ਧਿਆਨ ਰਹਿੰਦਾ ਕਿ ਫਿਰ ਤੋਂ ਸੌਂ ਜਾਈਏ। ਪਰ ਜਦੋਂ ਆਪਾਂ ਇੱਕ ਵਾਰ ਇਸ਼ਨਾਨ ਕਰ ਲਵਾਂਗੇ ਤਾਂ ਇਹ ਆਲਸ ਸੁਸਤੀ ਫਿਰ ਨੇੜੇ ਤੇੜੇ ਵੀ ਨਹੀਂ ਭਟਕਦੇ। ਬਾਕੀ ਇਸ਼ਨਾਨ ਕਰਕੇ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਫਿਰ ਉਹ ਆਪਾਂ ਧਿਆਨ ਦੇ ਨਾਲ ਕਰ ਪਾਉਂਦੇ ਹਾਂ। ਨਹੀਂ ਤਾਂ ਪਾਠ ਕਰਦਿਆਂ ਵੀ ਫਿਰ ਆਲਸ ਪਈ ਜਾਣਾ, ਉਬਾਸੀਆਂ ਆਈ ਜਾਣੀਆਂ, ਨੀਂਦ ਨੇ ਘੇਰਾ ਪਾ ਲੈਣਾ। ਬਾਣੀ ਪੜ੍ਹਨ ਤੋਂ ਪਹਿਲਾਂ ਸੁਚਮਤਾ ਬਹੁਤ ਜ਼ਰੂਰੀ ਆ। ਜੇ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆ, ਤਾਂ ਫਿਰ ਉੱਠਦਿਆਂ ਸਾਰ ਪਹਿਲਾਂ ਇਸ਼ਨਾਨ ਕਰੋ। ਹਾਂ, ਜਿਨ੍ਹਾਂ ਦਾ ਸਰੀਰ ਠੀਕ ਨਹੀਂ ਰਹਿੰਦਾ, ਕੋਈ ਮਜਬੂਰੀ ਆ, ਉਹ ਚਲੋ ਥੋੜ੍ਹਾ ਦਿਨ ਚੜ੍ਹੇ ਇਸ਼ਨਾਨ ਕਰ ਲੈਣ। ਪਰ ਜਦੋਂ ਆਪਾਂ ਸਵੇਰੇ ਸਵੇਰੇ ਇਸ਼ਨਾਨ ਕਰਦੇ ਹਾਂ ਤਾਂ ਇਹਦੇ ਬਹੁਤ ਫਾਇਦੇ ਆ ਜੀ। ਸੋ ਇੱਕ ਤਾਂ ਹੋ ਗਿਆ ਅੰਮ੍ਰਿਤ ਵੇਲੇ ਦਾ ਉੱਠਣਾ, ਦੂਸਰਾ ਉੱਠਦਿਆਂ ਸਾਰ ਹੀ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ, ਤੀਸਰਾ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਚੌਥਾ ਆਪਣੇ ਘਰ ਦੀ ਸਾਫ਼ ਸਫਾਈ ਕਰਨੀ। ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਬਾਅਦ ਕਰਨੀ ਚਾਹੀਦੀ ਹੈ, ਤਾਂ ਹੀ ਆਪਾਂ ਆਪਣੇ ਘਰ ਦੇ ਹਰ ਕੋਨੇ ਨੂੰ ਵਧੀਆ ਤਰੀਕੇ ਦੇ ਨਾਲ ਸਾਫ਼ ਕਰ ਪਾਵਾਂਗੇ। ਜੇ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਸਾਫ਼ ਸਫਾਈ ਕਰਦੇ ਹਾਂ ਤਾਂ ਇਸ ਤਰ੍ਹਾਂ ਘਰ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਨਹੀਂ ਹੋ ਪਾਉਂਦੀ। ਬਾਕੀ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਸਮਾਂ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨ ਦਾ ਸਮਾਂ ਹੈ, ਤੇ ਸੂਰਜ ਚੜ੍ਹਨ ਤੋਂ ਬਾਅਦ ਸਾਡੇ ਦੁਨਿਆਵੀ ਕੰਮ ਧੰਦੇ ਕਰਨੇ ਜ਼ਰੂਰੀ ਆ। ਸੋ ਸੂਰਜ ਚੜ੍ਹਨ ਤੋਂ ਬਾਅਦ ਘਰ ਦੀ ਸਾਫ਼ ਸਫਾਈ ਕਰੋ। ਜੋ ਵੀ ਘਰ ਦੇ ਵਿੱਚ ਤੁਸੀਂ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹੋ, ਉਹ ਚਾਹ ਨਾਸ਼ਤਾ ਬਣਾਉਂਦੇ ਹੋਏ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਚੱਲੇ, ਪਰਮਾਤਮਾ ਦਾ ਨਾਮ ਜਾਪ ਚੱਲੇ, ਕਿਉਂਕਿ ਕਿਹਾ ਜਾਂਦਾ ਜਿਹਾ ਅੰਨ ਤੇਹਾ ਮਨ। ਜੋ ਭੋਜਨ ਪ੍ਰਸ਼ਾਦਾ ਆਪਾਂ ਬਣਾਉਂਦੇ ਹਾਂ, ਬਣਾਉਂਦੇ ਸਮੇਂ ਸਾਡੇ ਮਨ ਦੇ ਵਿੱਚ ਜੋ ਵਿਚਾਰ ਚੱਲਦੇ ਆ, ਉਹਨਾਂ ਦਾ ਪੂਰਾ ਪੂਰਾ ਅਸਰ ਸਾਡੇ ਬਣਾਏ ਹੋਏ ਪ੍ਰਸ਼ਾਦੇ 'ਤੇ ਪੈਂਦਾ ਹੈ। ਜਾਂ ਕੋਈ ਵੀ ਚੀਜ਼ ਆਪਾਂ ਖਾਣ ਪੀਣ ਵਾਲੀ ਤਿਆਰ ਕਰਦੇ ਹਾਂ, ਜੋ ਵੀ ਮਨ ਦੇ ਵਿੱਚ ਭਾਵਨਾ ਰੱਖ ਕੇ ਤਿਆਰ ਕਰਾਂਗੇ, ਉਹ ਭਾਵਨਾ ਦਾ ਅਸਰ ਉਹ ਚੀਜ਼ ਵਿੱਚ ਜਾਵੇਗਾ। ਸੋ ਗੁਰੂ ਗੁਰੂ ਕਰਦਿਆਂ ਆਪਣੇ ਪਰਿਵਾਰ ਦੇ ਲਈ, ਬੱਚਿਆਂ ਦੇ ਲਈ ਨਾਸ਼ਤਾ ਤਿਆਰ ਕਰੋ, ਭੋਜਨ ਪ੍ਰਸ਼ਾਦਾ ਤਿਆਰ ਕਰੋ। ਭੋਜਨ ਪ੍ਰਸ਼ਾਦੇ ਦੇ ਰਾਹੀਂ ਉਹਨਾਂ ਦੇ ਮਨ ਤੱਕ ਨਾਮ ਬਾਣੀ ਪਹੁੰਚੇ, ਕਿਉਂਕਿ ਜਦੋਂ ਨਾਮ ਜਪਦਿਆਂ ਹੋਇਆਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਫਿਰ ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿ ਜਾਂਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ ਹੈ, ਉਹ ਪ੍ਰਸ਼ਾਦ ਬਣ ਜਾਂਦਾ ਹੈ। ਫਿਰ ਜੋ ਜੀਵ ਵੀ ਇਹਨੂੰ ਛਕਦੇ ਆ, ਉਹਨਾਂ ਦੇ ਤਨ ਮਨ ਦੇ ਦੁੱਖ ਰੋਗ ਦੂਰ ਹੁੰਦੇ ਆ। ਜੇ ਗੁਰੂ ਗੁਰੂ ਕਰਦੇ ਆ ਭੋਜਨ ਪ੍ਰਸ਼ਾਦਾ ਬਣਾਵਾਂਗੇ, ਗੁਰੂ ਗੁਰੂ ਕਰਦਿਆਂ ਚਾਹ ਨਾਸ਼ਤਾ ਤਿਆਰ ਕਰਾਂਗੇ ਤਾਂ ਖਾਣ ਵਾਲੇ ਜੀਆਂ ਦੇ ਮਨ ਅੰਦਰੋਂ ਆਪਣੇ ਆਪ ਹੀ ਗੁਰੂ ਗੁਰੂ ਨਿਕਲੇਗਾ। ਸੋ ਇਹ ਨਿਯਮ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਲਾਗੂ ਕਰੋ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਸੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।